ਮੈਂ ਬਊਟੀ ਪਾਰਲਰ ਦਾ ਕੰਮ ਕਰਦੀ ਹਾਂ।
ਕਿਹੜੀ ਜਗ੍ਹਾ?
ਜੰਡਿਆਲਾ ਗੁਰੂ ਜੋਤੀਸਰ। ਤੇ ਮੈਂ ਦੁਕਾਨ 8 ਕੁ ਵਜੇ ਮੈਂ ਵੀ ਵਧਾਤੀ, ਬੰਦ ਕਰਤੀ ਸੀ ਆਪਣਾ ਕੰਮ ਕੁਮ ਕਰਕੇ। ਮੈਂ ਦੁਕਾਨ ਸਾਡੇ ਅੰਦਰ ਦਾ ਨਾ ਬੂਹਾ ਹੈਗਾ ਦੁਕਾਨ ਦੇ ਅੰਦਰ ਦੀ, ਤੇ ਮੈਂ ਅੰਦਰ ਕੋਈ ਸਮਾਨ ਲੈਣ ਗਈ ਹਾਂ ਜਿਹੜਾ ਰੱਖਿਆ ਸੀ, ਤੇ ਮੈਂ ਲਾਈਟ ਔਨ ਕੀਤੀ, ਉਹ ਸਮਾਨ ਉਹ ਪੋਲੀਥੀਨ ਮੈਂ ਫੜਿਆ ਵਾ, ਤੇ ਮੈਂ ਇਸ ਸਾਈਡ ਖੜੀ ਹੋ ਕੇ ਲਾਈਟ ਬੰਦ ਹੀ ਕਰਨ ਲੱਗੀ, ਲਾਈਟ ਤੱਕ ਪਹੁੰਚੀ ਨਹੀਂ ਆ ਤੇ ਥੱਲੇ ਦੀ ਗੋਲੀ, ਸ਼ਟਰ ਦੀ ਆਵਾਜ਼ ਆਈ, ਵਿੱਚੋਂ ਦੀ ਗੋਲੀ ਮੇਰੇ ਪੈਰਾਂ ਨੂੰ ਵੱਜੀ। ਮੈਂ ਉੱਥੋਂ ਲਾਈਟ ਵੀ ਨਹੀਂ ਬੰਦ ਕੀਤੀ, ਮੈਂ ਉੱਥੋਂ ਹੀ ਭੱਜਦੀ ਆਈ।
ਕੋਈ ਆਪਣੇ ਕੋਈ ਦੁਸ਼ਮਣੀ ਕਿਸੇ ਦੀ ਜਾਂ ਕੁਛ?
ਨਹੀਂ, ਕੋਈ ਦੁਸ਼ਮਣੀ ਨਹੀਂ ਕੁਛ।
ਮੰਗ ਕੀ, ਡਿਮਾਂਡ ਕੀ ਤੁਹਾਡੀ? ਕੀ ਕਹਿਣਾ ਚਾਹੁੰਦੇ ਜੀ ਜਿਹਦੇ ਗੋਲੀ ਚੱਲੀ ਆ?
ਪੁਲਿਸ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਤੇ ਇਹੋ ਕਹਿੰਦੀ ਜੀ, ਵੇਖੋ ਸਾਡੇ ਬੇਕਸੂਰਾਂ ਦਾ ਕੀ ਕੀ ਕਸੂਰ ਆ ਸਾਡਾ? ਕੀ ਮੈਂ ਕੋਈ ਕ੍ਰਾਈਮ ਕੀਤਾ ਹੈ? ਇਹ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ, ਪਲੀਜ਼ ਥੋੜ੍ਹੀ ਜਿਹੀ ਤਾਂ ਕੇਅਰ ਕਰੋ ਤੁਸੀਂ ਜਨਤਾ ਦੀ। ਹੁਣ ਮੈਂ ਕੋਈ ਕ੍ਰਾਈਮ ਕਰ ਸਕਦੀ ਜਿਹੜਾ ਮੈਨੂੰ ਗੋਲੀ ਮਾਰੀ ਗਈ ਹੈ? Please be care.
Arun Kumar ਹੈ ਜੀ।
ਕੀ ਕੰਮ ਕਰਦੇ ਜੀ ਆਪਾਂ?
ਬੇਟੇ ਕਰਦੇ, ਮੋਬਾਈਲ ਦੀ ਰਿਪੇਅਰ ਦੀ ਦੁਕਾਨ ਹੈ।
ਅੱਛਾ।
ਤੇ ਆ ਬੇਟੀ ਜਿਹਨੂੰ ਸੱਟ ਲੱਗੀ ਆ, ਇਹ ਪਾਰਲਰ ਦਾ ਕਰਦੀ ਹੈ, ਸਾਡੇ ਘਰ 'ਚ ਹੀ ਦੁਕਾਨ ਹੈ।
ਤੁਹਾਡੀ ਦੁਕਾਨ ਤੇ ਗੋਲੀ ਚੱਲੀ, ਕੀ ਕਾਰਨ ਹੈ?
ਕਾਰਨ ਕੀ, ਸਾਨੂੰ ਤੇ 3 ਤਰੀਕ ਤੋਂ ਧਮਕੀਆਂ ਆ ਰਹੀਆਂ ਸੀ।
ਕਿਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਸੀ ਧਮਕੀਆਂ?
ਇਹ ਕੋਈ ਹੈਗਾ ਕਿ ਗੈਂਗਸਟਰ ਕਹਿੰਦਾ ਕਿ ਮੈਂ ਕਰਨ ਬਾਠ ਆ, ਕਰੋੜ ਰੁਪਇਆ ਤੁਹਾਡੇ ਕੋਲ ਲੈਣਾ ਵਾ।
ਓਕੇ। ਠੀਕ ਹੈ।
ਤੇ ਉਹਦਾ ਪ੍ਰਬੰਧ ਕਰ ਲਓ। ਪਹਿਲਾਂ ਤੇ ਅਸੀਂ ਉਹ ਗੱਲਾਂ ਸੁਣਦੇ ਸੁਣਦੇ ਰਹਿ ਗਏ। ਉਹ ਇਸ ਤਰ੍ਹਾਂ ਵੀ ਅਸੀਂ ਕਾਲ ਨਹੀਂ ਚੁੱਕੀ ਤੇ ਉਹਨਾਂ ਨੇ ਉਹ ਕੀ ਕਹਿੰਦੇ ਵੀਡੀਓ
WhatsApp।
WhatsApp ਕਾਲ ਦੇ ਵਿੱਚ ਉਹਨੇ ਰਿਪੋਰਟ ਭੇਜੀਆਂ।
ਠੀਕ।
ਉਹ ਆਉਂਦੀਆਂ ਰਹੀਆਂ। ਉਹਨਾਂ ਤੋਂ ਬਾਅਦ ਅਸੀਂ ਫਿਰ 5 ਤਰੀਕ ਨੂੰ ਐਸਐਸਪੀ ਦੇ ਵੀ ਗਏ ਆ ਤੇ ਉਹਨਾਂ ਨੇ ਕਹਿੰਦਾ ਜੀ ਠੀਕ ਹੈ, ਤੁਹਾਡੀ ਰਿਪੋਰਟ ਕਰ ਦਾਂਗੇ।
ਡੀਐਸਪੀ ਸਾਹਿਬ ਨੂੰ ਵੀ ਕੋਈ ਗੱਲ?
ਫਿਰ ਡੀਐਸਪੀ ਸਾਹਿਬ ਕੋਲ ਵੀ ਗਏ ਆ, ਕੱਲ ਗਏ ਹਾਂ। ਪਹਿਲਾਂ ਤਾਂ 2 ਦਿਨ ਸਾਨੂੰ ਮਿਲਿਆ ਨਹੀਂ ਸੀ ਤੇ ਕੱਲ ਉਹ 5 ਤਰੀਕ ਨੂੰ ਕਾਂਡ ਹੋਇਆ ਸੀ ਨਾ ਆਪਣੇ, ਉਹਦੇ ਕਰਕੇ ਨਹੀਂ ਸੀ ਮਿਲੇ। ਤੇ ਕੱਲ ਫਿਰ ਰਾਜਕੁਮਾਰ ਮਲਹੋਤਰਾ ਸਾਡੇ ਨਾਲ ਸੀ, ਅਸੀਂ ਕੱਲ ਗਏ ਆ ਤੇ ਕੱਲ ਇਹਨਾਂ ਨੇ ਕਈ ਡਿਟੇਲਾਂ ਲਈਆਂ, ਸਾਰੀ ਰਿਕਾਰਡਿੰਗਾਂ ਵੀ ਦਿੱਤੀਆਂ ਵਾ।
ਠੀਕ ਹੈ।
ਤੇ ਉਸ ਤੋਂ ਬਾਅਦ ਕੀ ਹੈ ਕਿ ਅਸੀਂ ਉਹ ਜਦੋਂ ਰਾਤ ਰਾਤ
ਤਾਂ ਫਿਰ ਜਵਾਬ ਦਿੱਤਾ, ਜਵਾਬ ਪੁਲਿਸ ਡੀਐਸਪੀ ਨੂੰ ਜਵਾਬ ਕੀ?
ਪੁਲਿਸ ਨੇ ਜਵਾਬ ਕੀ ਦਿੱਤਾ
ਉਹ ਕਹਿੰਦਾ ਨਾ ਅੱਜ ਕਿਹਾ ਸੀ ਉਹਨਾਂ ਨੇ ਵੀ ਤੁਸੀਂ ਡੀਐਸਪੀ ਉਹਨਾਂ ਐਸਐਚਓ ਨੂੰ ਦਰਖਾਸਤ ਦਿਓ ਉੱਥੇ ਲਿਖ ਕੇ ਤੇ ਤੁਹਾਡੀ ਦਰਖਾਸਤ ਕੰਪਲੇਨ ਲਿਖੀ ਹੈ, ਤੁਹਾਡੀ ਐਫਆਈਆਰ ਲਿਖੀ ਹੈ, ਬਿਆਨ ਲਿਖਾਇਓ।
ਹੁਣ ਜਿਨ੍ਹਾਂ ਦੇ
ਤੇ ਅੱਜ ਉਹਨਾਂ ਨੇ ਜਾਣਾ ਸੀ, ਉਧਰੋਂ ਉਧਰ ਕੋਈ ਉਹ ਗੋਲੀ ਚੱਲ ਗਈ ਅੱਜ, ਉਹ ਹੈ ਨਾ ਉਹ ਖੋਤੇ ਵਾਲਿਆਂ ਦੇ, ਉਹਨਾਂ ਦੇ ਕਰਕੇ ਫਿਰ ਉੱਥੇ ਥਾਣੇ ਕੋਈ ਨਹੀਂ ਸੀ ਹੈਗਾ। ਥਾਣੇ ਤੇ ਪੁਲਿਸ ਹੀ ਨਹੀਂ ਹੁੰਦੀ ਕਰੀ ਹੈਗੀ।
ਤੁਸੀਂ ਲਿਖਤੀ ਰਿਪੋਰਟ ਦਿੱਤੀ ਨਾ?
ਲਿਖਤੀ ਰਿਪੋਰਟ ਦਿੱਤੀ ਆ ਡੀਐਸਪੀ ਸਾਹਿਬ ਨੂੰ, ਐਸਐਸਪੀ ਨੂੰ ਵੀ ਦਿੱਤੀ ਆ।
ਨਹੀਂ, ਹੁਣ ਜਿਨ੍ਹਾਂ ਦੇ ਗੋਲੀ ਲੱਗੀ ਉਹ ਕੀ ਲੱਗਦੇ ਤੁਹਾਡੇ?
ਮੇਰੀ ਨੂੰਹ ਆ।
ਹਾਂਜੀ, ਕੀ ਗੱਲ ਹੋਈ ਹੈ, ਜਦੋਂ ਕੀ ਕੰਮ ਕਰਨੇ ਗਏ ਸੀ?
ਉਹ ਦੁਕਾਨ ਕਰਦੀ ਆ ਪਾਰਲਰ ਦੀ, ਉਹ ਦੁਕਾਨ ਤੇ ਬੰਦ ਕਰ ਗਈ ਸੀ ਘੰਟਾ ਪਹਿਲਾਂ ਗੋਲੀ ਚੱਲਣ ਤੋਂ ਵੀ। ਉਹ ਦੁਕਾਨ ਦੇ ਅੰਦਰ ਦਰਵਾਜ਼ਾ ਹੋਣ ਕਰਕੇ ਉਹ ਸਮਾਨ ਲੈਣ ਗਈ ਅੰਦਰੋਂ ਕੋਈ, ਤੇ ਬੱਤੀ ਜਗਾਈ ਉਹਨੇ, ਤੇ ਬੱਤੀ ਜਗਾ ਕੇ ਤੇ ਸਮਾਨ ਲੈ ਕੇ ਤੇ ਮੁੜਨ ਲੱਗੀ, ਉਹ ਵਾਪਸ ਬੱਤੀ ਬੰਦ ਕਰਨ ਲੱਗੀ, ਉਹਨੇ ਚੋਂ ਗੋਲੀਆਂ ਚੱਲ ਕੇ ਤੇ ਪੈਰਾਂ ਤੇ ਗੋਲੀਆਂ, ਕਿਉਂਕਿ ਦੁਕਾਨ ਉੱਚੀ ਥੋੜੀ ਜਿਹੀ, ਉਹਦੇ ਕਰਕੇ ਪੈਰਾਂ 'ਚ ਗੋਲੀ ਵੱਜੀ।
ਕਿੰਨੀਆਂ ਗੋਲੀਆਂ ਚੱਲੀਆਂ?
ਗੋਲੀਆਂ ਮੈਂ ਕਿਹਾ ਦੋ ਹੀ ਚੱਲੀਆਂ ਵਾ। ਤੇ ਸਾਡੇ ਨਾਲ ਆ ਕੇ ਭਰਾ ਹੈਗਾ ਸੀ, ਉਹ ਗੁੱਗੂ ਨਾਂ ਦਾ ਮੁੰਡਾ ਵਾ, ਉਹ ਸਾਡੀ ਇਸੇ ਗੱਲ ਦੇ ਵਿੱਚ ਹੀ ਵੀ ਇਸ ਗੱਲ ਦੀ ਦੁੱਖ ਸੁੱਖ ਜਦੋਂ ਭਰੋਸਾ ਉਹਦੇ ਕਰੀਦੀ ਆ, ਉਹਦੇ ਕੋਈ ਗੱਲਬਾਤ ਕਰਨ ਦੇ ਇਸੇ ਮਾਮਲੇ 'ਚ ਹੀ ਯਾਰ ਆਹ ਧਮਕੀਆਂ ਆਉਂਦੀਆਂ, ਕਿਸ ਤਰ੍ਹਾਂ ਕਰੀਏ। ਤੇ ਉਹਨੇ ਫਿਰ ਉਹ ਗੱਲਾਂ ਕਰਦੇ, ਉਹਨੇ ਗੋਲੀ ਚੱਲੀ, ਫਿਰ ਉਹਨੇ ਉੱਤੇ ਚੜ੍ਹ ਗਏ, ਉੱਤੋਂ ਤਿੰਨ ਫਿਰ ਉਹਨੇ ਕੀਤੇ।
ਠੀਕ ਹੈ।
ਕਿੰਨੇ ਬੰਦੇ ਸੀ?
ਉਹ ਦੋ ਹੀ ਬੰਦੇ ਸਾਹਮਣੇ ਦੁਕਾਨ ਵਾਲਾ ਦੱਸਣ ਡਿਆ, ਉਹਦੀ ਦੁਕਾਨ ਖੁੱਲੀ ਸੀ ਨਾ ਉਹ ਡੇਅਰੀ ਜੀ, ਉਹਨੇ ਦੱਸਿਆ ਸਭ ਕੁਝ। ਉਹ ਦੱਸਿਆ।
ਆਪਣੇ ਬੰਦੇ ਨੇ ਕੋਈ ਜਵਾਬੀ ਫਾਇਰ ਕੀਤਾ ਕੋਈ?
ਹਾਂ, ਆਪਣੇ ਬੰਦੇ ਨੇ ਕੀਤਾ ਜੀ।
ਕੀ ਮੰਗ ਕੀ ਕਰਦੇ ਹੋ?
ਉਹਦੇ ਕਰਕੇ ਹੀ ਤੇ ਅਸੀਂ ਬਚਾਅ ਹੋ ਗਿਆ, ਕੀਤਾ ਸਾਨੂੰ ਸਾਰਿਆਂ ਨੂੰ ਮਾਰ ਹੀ ਦਿੰਦੇ।
ਮੰਗ ਕੀ ਤੁਹਾਡੀ?
ਸ਼ਹਿਰ ਦੇ ਵਿੱਚ ਇੰਨੀਆਂ ਵਾਰਦਾਤਾਂ ਹੋਈਆਂ,
ਮੰਗ ਇਹ ਆ ਕਿ ਜੇ ਸੇਫਟੀ ਨਹੀਂ ਹੁੰਦੀ ਤੇ ਅਸੀਂ ਤੇ ਪੰਜਾਬ ਹੀ ਛੱਡ ਜਾਵਾਂਗੇ ਫਿਰ, ਹੋਰ ਕੀ ਆ ਸਾਡੇ ਤੇ ਹੀ ਆ ਹੁਣ, ਕਿਉਂਕਿ ਵੀ ਬੱਚਿਆਂ ਤੋਂ ਚੰਗਾ ਕੀ ਆ? ਤੇ ਜਿੰਨੀ ਉਹਨਾਂ ਨੇ ਮੰਗ ਕਰਨੀ ਸਾਰੀ ਜਾਇਦਾਦ ਵੇਚ ਕੇ ਅਸੀਂ ਦੇ ਨਹੀਂ ਸਕਦੇ।
ਗੋਲੀਆਂ ਜਿਹੜੀਆਂ ਰੋਜ਼ ਹੀ ਚੱਲਦੀਆਂ, ਅੱਜ ਵੀ ਸਵੇਰੇ ਵੀ ਚੱਲੀ ਹੈ, ਐਨਕਾਊਂਟਰ ਹੋਇਆ।
ਹਾਂ, ਹਾਂਜੀ ਹਾਂਜੀ।
ਉਸ ਪ੍ਰਤੀ ਕੀ ਕਹਿਣਾ ਚਾਹੁੰਦੇ ਜਿਹੜੇ ਜੰਡਿਆਲੇ 'ਚ?
ਉਹ ਪੁਆਇੰਟ ਆ, ਮੈਂ ਤਾਂ ਕਹਿੰਦਾ ਉਸੇ ਤਰ੍ਹਾਂ ਸਾਰਿਆਂ ਨੂੰ ਕਰਨ ਜਾਂ ਤੇ ਜੇ ਨਹੀਂ ਤੇ ਸਾਨੂੰ ਆਪਣੇ ਹਾਲ ਤੇ ਹੀ ਛੱਡ ਦਿਓ ਵੀ ਮਰੋ ਤੁਸੀਂ, ਫਿਰ ਕੀ ਹੈ ਜਦੋਂ ਪ੍ਰਸ਼ਾਸਨ ਦਾ ਸਾਨੂੰ ਕੋਈ ਆਸਰਾ ਹੀ ਨਾ ਹੋਵੇ।
ਪੁਲਿਸ ਵੱਲੋਂ ਕੋਈ ਸਹਿਯੋਗ ਨਹੀਂ ਤੁਹਾਨੂੰ ਮਿਲਿਆ?
ਸਹਿਯੋਗ ਹਾਲ ਤੱਕ ਤੇ ਕੋਈ ਚਵਾਨੀ ਦਾ ਵੀ ਨਹੀਂ ਮਿਲਿਆ। 5 ਤਰੀਕ ਤੋਂ ਅਸੀਂ ਤੁਰੇ ਫਿਰਦੇ ਹਾਂ।
ਉਹ ਕਿ ਅੱਜ ਇਹ ਗਊਸ਼ਾਲਾ ਰੋਡ ਦੇ ਉੱਤੇ ਵਿਪਨ ਕੁਮਾਰੀ ਵਾਈਫ ਆਫ ਕੁਲਦੀਪ ਕੁਮਾਰ, ਇਹਨਾਂ ਦੇ ਸ਼ਟਰ ਲਾਇਆ ਸੀ ਤੇ ਇਹਨਾਂ ਦੇ ਸ਼ਟਰ ਤੇ ਬੰਦ ਦੇ ਬਾਹਰ ਹੀ ਗੋਲੀ ਚਲਾ ਗਏ। ਉਹ ਫਿਰ ਇਹਦੇ ਲੇਡੀ ਦੇ ਲੱਤ ਦੇ ਵਿੱਚ ਲੱਗੀ ਆ। ਉਹ ਹੁਣ ਹਸਪੀਟਲ ਹੈਗਾ, ਐਸਐਚਓ ਸਾਡਾ ਉੱਥੇ ਆ, ਮੈਂ ਹਸਪੀਟਲ ਆਇਆ ਸੀ। ਤੇ ਕੋਈ ਗੱਲ ਨਹੀਂ, ਫੜਾਂਗੇ ਇਹਨਾਂ ਨੂੰ ਵੀ। ਅੱਜ ਵੀ ਤੁਹਾਨੂੰ ਪਤਾ ਹੈ ਦੁਪਹਿਰੇ ਕੀਤੀ ਹੈ ਜਿਹੜੀ ਕਾਨਫਰੰਸ ਐਸਐਸਪੀ ਸਾਹਿਬ ਵੱਲੋਂ, ਉਹ ਵੀ ਸਾਡੇ ਇੱਥੇ ਜੰਡਿਆਲੇ ਦੇ ਵਿੱਚ ਆਪਣੇ ਮੈਟਾ ਦੇ ਸੁਨਿਆਰੇ ਦੇ ਗੋਲੀਆਂ ਚੱਲੀਆਂ ਸੀ ਜਿਹੜੀਆਂ, ਉਹਦੇ ਵਿੱਚ ਅਸੀਂ ਚਾਰੇ ਦੇ ਚਾਰੇ ਬੰਦੇ ਰਾਉਂਡ ਅਪ ਕਰ ਲਏ। ਦੋ ਪਹਿਲਾਂ ਫੜੇ ਸੀ ਅੱਜ ਸਵੇਰੇ, ਉਹਨਾਂ ਦੀ ਪੁੱਛਗਿੱਛ ਦੇ ਉੱਤੇ ਦੋ ਬੰਦੇ ਸਾਡੇ ਕੋਲ ਫਿਰ ਮਿਲੇ ਜਿਨ੍ਹਾਂ ਨੇ ਪੁਲਿਸ ਤੇ ਫਾਇਰ ਕੀਤੀ ਸਾਡੇ ਐਸਐਚਓ ਸਾਹਿਬ ਤੇ, ਤੇ ਉਹਦੀ ਫਾਇਰਿੰਗ ਦੇ ਵਿੱਚ ਉਹਦੇ ਵੀ ਗੋਲੀ ਲੱਗੀ ਹੈ।
ਇੱਕ ਲੱਤ ਸਰ ਦੱਸਿਆ ਜਾ ਰਿਹਾ?
ਨਹੀਂ, ਇੱਕ ਲੱਤ ਤੇ।
ਸਰ, ਗੋਲੀ ਚੱਲਣ ਦਾ ਕੋਈ ਕਾਰਨ ਪਤਾ ਲੱਗਾ?
ਨਹੀਂ, ਇਹਨਾਂ ਦੇ ਇਹ ਲੜਕੀ ਦੇ ਤਾਂ ਇੱਕ ਲੱਤ ਦੇ ਵਿੱਚੋਂ ਲੱਗ ਕੇ ਪਾਰ ਹੋ ਗਈ ਆ ਤੇ ਦੂਜੇ ਦੇ ਉੱਪਰ ਦੀ ਲੰਘੀ ਆ।
ਸਰ, ਦੱਸਿਆ ਜਾ ਰਿਹਾ ਪਹਿਲਾਂ ਥ੍ਰੈਟ ਕਾਲਾਂ ਵੀ ਆਉਂਦੀਆਂ ਰਹੀਆਂ ਨੇ।
ਹਾਂ, ਥ੍ਰੈਟ ਦਾ ਪਤਾ ਲੱਗਿਆ ਆ, ਥ੍ਰੈਟ ਕਾਲ ਇਹਨਾਂ ਨੂੰ ਵੀ ਆਈ ਆ, ਉਹਦੇ ਚੱਲ ਰਿਹਾ, ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਟੋਟਲ ਕਿੰਨੇ ਫਾਇਰ ਹੋਏ ਆ, ਉਹਨਾਂ ਵੱਲੋਂ ਕਿੰਨੇ ਕੀਤੇ ਗਏ, ਇਹਨਾਂ ਵੱਲੋਂ ਵੀ?
ਇਹ ਮੈਂ ਤਾਂ ਅਜੇ ਹਸਪੀਟਲ ਹੀ ਆਇਆ, ਬਾਕੀ ਮੌਕੇ ਤੇ ਜਾ ਕੇ ਦੇਖਦਾ, ਪਰ ਜੋ ਇਹਨਾਂ ਦਾ ਕਹਿਣਾ ਆ ਦੋ ਤਿੰਨ ਫਾਇਰ ਹੋਏ ਆ।
ਕਿੰਨਾ ਵੱਲੋਂ ਥ੍ਰੈਟ ਕਾਲ ਆਈ ਇਹਨਾਂ ਨੂੰ?
ਥ੍ਰੈਟ ਤਾਂ ਜੀ ਇਹ ਕਲੀਅਰ ਕਰਦੇ ਆ ਹੁਣ ਇਹਨਾਂ ਤੋਂ ਕਿਹੜਾ ਬੰਦਾ ਹੈਗਾ, ਉਹਦਾ ਸਾਡਾ ਚੱਲ ਰਿਹਾ। ਅਜੇ ਇੱਥੇ ਦੱਸਣਾ ਤਾਂ ਨਹੀਂ ਮੁਨਾਸਿਬ, ਲੇਕਿਨ ਇਹ ਵੀ ਮੈਂ ਸ਼ੋਰਟੀ ਦਿੰਦਾ ਵੀ ਜਿੱਦਾਂ ਇੱਥੇ ਜੰਡਿਆਲੇ 'ਚ ਜਿੰਨੀਆਂ ਵੀ ਅੱਗੇ ਗੋਲੀਆਂ ਚੱਲੀਆਂ, 100% ਅਸੀਂ ਸਾਰੇ ਬੰਦੇ ਫੜੇ ਆ, ਸਲਾਖਾਂ ਦੇ ਅੰਦਰ ਭੇਜੇ ਆ।
ਤੇ ਇਹ ਵੀ ਜਲਦੀ ਤੋਂ ਜਲਦੀ 2-3 ਦਿਨ ਦੇ ਅੰਦਰ ਅੰਦਰ ਫੜਨ ਦੀ ਕੋਸ਼ਿਸ਼ ਕਰਾਂਗੇ।
ਕੁਝ ਸਮਝ ਲੱਗ ਗਈ ਕੋਈ ਕੀ ਕਾਰਨ ਕੀ ਹੋ ਸਕਦਾ ਵਾ ਵੀ ਕਿ
ਕਾਰਨ ਦਾ ਤਾਂ ਹੁਣ ਜਿੱਦਾਂ ਉਹ ਜਿਹੜਾ ਪਹਿਲਾਂ ਹੁਣ ਤੁਹਾਡੇ ਸਾਹਮਣੇ ਵੀ ਆ, ਤੁਸੀਂ ਸਵੇਰੇ ਐਸਐਸਪੀ ਸਾਹਿਬ ਤੋਂ ਵੀ ਉਹਨਾਂ ਨੇ ਤੁਹਾਨੂੰ ਦਿੱਤੀ ਆ, ਪੀਸੀ ਕੀਤੀ ਆ, ਉਹਦੇ ਵਿੱਚ ਵੀ ਉਹਨਾਂ ਦਾ ਤਾਂ ਲੈਣ ਦੇਣ ਦਾ ਮਸਲਾ ਆਇਆ। ਹੁਣ ਇਹਨਾਂ ਦਾ ਵੀ ਜਿਹੜੀ ਹੈਗੀ ਆ, ਉਹ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਕੇ ਸਾਰਾ ਉਹ ਇਨਵੈਸਟੀਗੇਟ ਕਰਾਂਗੇ।
ਸਰ, ਜੋ ਥ੍ਰੈਟ ਕਾਲਾਂ ਆ ਰਹੀਆਂ ਵਾ, ਇਹਦੇ ਸੰਬੰਧ ਵਿੱਚ ਜਿਹੜਾ ਸਾਈਬਰ ਕ੍ਰਾਈਮ ਆ, ਉਹਦੇ ਵੱਲੋਂ ਕਿੰਨੀ ਕੁ ਹੋ ਰਹੀ ਹੈ?
ਦੇਖੋ, ਸਾਈਬਰ ਕ੍ਰਾਈਮ ਦੀ ਵੀ ਸਾਡੀਆਂ ਟੀਮਾਂ ਬਹੁਤ ਵਧੀਆ ਆ। ਜਿਹੜੀ ਸਾਡਾ ਸੈੱਲ ਹੈਗਾ, ਉਹ ਉਹਦੀ ਮਦਦ ਨਾਲ, ਪਬਲਿਕ ਦੀ ਮਦਦ ਦੇ ਨਾਲ ਇਹ ਸਾਰੇ ਦਾ ਸਾਰਾ ਅਸੀਂ ਆ ਪਹਿਲੇ ਟਰੇਸ ਕੀਤੇ ਆ। ਸਾਈਬਰ ਕ੍ਰਾਈਮ ਸਾਡਾ ਬਹੁਤ ਵਧੀਆ ਜ਼ਿਲ੍ਹੇ ਦਾ ਤੇ ਉਹਦੀ ਕਾਫੀ ਮਦਦ ਆ ਸਾਨੂੰ ਇਸ ਕੰਮ।